ਜਲੰਧਰ ਵਿੱਚ ਸੜਕ ਦੁਰਘਟਨਾ ਦੌਰਾਨ dera beas ਤੋਂ ਵਾਪਸ ਆ ਰਹੇ ਇੱਕ ਪਰਿਵਾਰ ਦੇ ਤਿੰਨ ਜੀਆਂ ਦੀ ਦਰਦਨਾਕ ਮੌਤ ਤੋਂ ਬਾਅਦ ਅਜਿਹਾ ਹੀ ਹਾਦਸਾ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਵਾਪਰਿਆ ਹੈ। ਖੜ੍ਹੀ ਟਰੈਕਟਰ ਟਰਾਲੀ ਵਿੱਚ ਇੱਕ ਟਰੱਕ ਨੇ ਪਿੱਛੋਂ ਟੱਕਰ ਮਾਰ ਦਿੱਤੀ, ਜਿਸ ਨਾਲ ਟਰਾਲੀ ਉੱਤੇ ਸਵਾਰ ਤਿੰਨ ਲੋਕਾਂ ਦੀ ਮੌਤ ਹੋ ਗਈ, ਜਦਕਿ ਤਿੰਨ ਹੋਰਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ। ਮ੍ਰਿਤਕ dera beas ਤੋਂ ਆਪਣੇ ਪਿੰਡ ਵਾਪਸ ਜਾ ਰਹੇ ਸਨ। ਪੁਲਿਸ ਮਾਮਲੇ ਦੀ ਤਫਤੀਸ਼ ਵਿੱਚ ਜੁਟ ਚੁੱਕੀ ਹੈ।
ਵੀਰ ਜੀ, ਆਪਣੇ ਬਿਆਸ ਤੋਂ ਆ ਰਹੀ ਸੀ ਟਰੈਲੀ, ਸੰਗਤ ਵਿੱਚ ਬੈਠੀ ਸੀ ਤੇ ਆਮਨ ਤੋਂ ਇੱਕ ਦੋ ਗੁੜੀਆਂ ਸੀ, ਉਹਨਾਂ ਉਤਰਨਾ ਸੀ ਤੇ ਸੰਗਤ ਉਹਨਾਂ ਨੂੰ ਸਾਈਡ ਤੇ ਟਰੈਲੀ ਖਿਲਾਰ ਕੇ ਤੇ ਉਹਨਾਂ ਨੂੰ ਉਤਾਰ ਰਿਹਾ ਸੀ ਤੇ ਪਿੱਛੋਂ ਟਰਾਲਾ ਬਹੁਤ ਰਫ਼ਤਾਰ ਨਾਲ ਆ ਰਿਹਾ ਸੀ। ਟਰਾਲੇ ਵਾਲੇ ਨੇ ਸਿੱਧੀ ਇਹਨਾਂ ਦੇ ਵਿੱਚ ਮਾਰੀ ਗੱਡੀ ਆ ਕੇ ਜੀ।
ਟਰਾਲਾ ਮਤਲਬ ਕਿ ਕਿੱਧਰਲੇ ਪਾਸਿਓਂ ਆ ਰਿਹਾ ਸੀ ਤੇ ਇਹ ਟਰਾਲੀ ਕਿੱਧਰ ਜਾ ਰਹੀ ਸੀ?
ਫਿਰ ਇਹ ਜੀ ਫਿਰੋਜ਼ਪੁਰ ਨੂੰ ਆ ਰਹੇ ਸੀ ਤੇ ਟਰੈਲੀ ਫਿਰੋਜ਼ਪੁਰ ਆ ਰਹੀ ਸੀ ਜੀ।
ਮੋਤੀ ਵਾਲੇ ਦੀ ਸੰਗਤ ਬਿਆਸ ਡੇਰੇ ਤੋਂ ਵਾਪਸ ਆ ਰਹੀ ਸੀ। ਰਾਤ ਵਕਤ ਹੋਊਗਾ ਕਰੀਬ ਸਵਾ ਕੁ ਬਾਰਾਂ, ਸਾਢੇ ਬਾਰਾਂ ਦਾ, ਤੇ ਹਮਦ ਪਿੰਡ ਕੋਲ ਜਿਹੜਾ ਟਰਾਲਾ ਟਰਾਲੀ ਦੇ ਵਿੱਚ ਪਿੱਛੋਂ ਵੱਜ ਗਿਆ ਤੇ ਇਹ ਜਿਹੜੇ ਤਿੰਨਾਂ ਜਣੇ ਦੀ ਤਾਂ ਮੌਤ ਹੋ ਗਈ। ਸੋਨੂ ਇਲਸ ਕੈਸ਼ ਪੁੱਤਰ ਸੈਦਰਾਮ, ਹਰਜੀਤ ਸਿੰਘ ਪੁੱਤਰ ਰਤਨ ਲਾਲ ਤੇ ਵਕੀਲ ਪੁੱਤਰ ਰਾਜ, ਇਹ ਤਿੰਨ ਤਿੰਨ ਤਾਂ ਮਰ ਚੁੱਕੇ ਨੇ ਜੀ, ਡੈਥ ਹੋ ਗਈ ਇਹਨਾਂ ਦੀ, ਤੇ ਤਿੰਨ ਹੋਰ ਜ਼ਖਮੀ ਨੇ ਤੇ ਇੱਕ ਡਰਾਈਵਰ ਜਿਹੜਾ ਟਰਾਲੇ ਦਾ ਉਹ ਵੀ ਜ਼ਖਮੀ ਹੈ।